ਇੱਕ ਸਸਪੈਕਟਡ ਵਹੀਕਲ ਦੀ ਮੂਵਮੈਂਟ ਦੇ ਉੱਪਰ ਸੀਆਈਏ ਇਨਸਪੈਕਟਰ ਤਰਨਤਾਰ ਨੇ ਇਸ ਗੱਡੀ ਨੂੰ ਫੋਲੋ ਕੀਤਾ ਸੀਗਾ ਜਦੋਂ ਗੱਡੀ ਇਸ ਕੰਪਲੈਕਸ ਵਿੱਚ ਜੈਂਡਰ ਕੀਤੀ ਹੈ ਤਾਂ ਆਊਟ ਆਫ ਕੰਟਰੋਲ ਹੋ ਗਈ ਪੁਲਿਸ ਪਾਰਟੀ ਨੇ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਉਸਨੇ ਫਾਇਰ ਕੀਤਾ ਪੁਲਿਸ ਪਾਰਟੀ ਦੇ ਉੱਪਰ ਜਿੱਦੇ ਸਾਡੇ ਇਨਸਪੈਕਟ ਸਾਹਿਬ ਔਰ ਉਹਨਾਂ ਦਾ ਗਨਮੈਨ ਜਿਹੜਾ ਇੰਜਰਡ ਹੋ ਗਏ ਨੇ ਔਰ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਉਸ ਨੂੰ ਗੋਲੀ ਲੱਗੀ ਹੈ ਔਰ ਉਸ ਨੂੰ ਹਸਪਤਾਲ ਭੇਜਿਆ ਗਿਆ ਜੋ ਹੁਣੇ ਕੋ ਪਤਾ ਲੱਗਾ ਕਿ ਉਸ ਦੀ ਉੱਥੇ ਹਸਪਤਾਲ ਡੈਥ ਹੋ ਗਈ ਇਸ ਤੋਂ ਇਲਾਵਾ ਜਿਹੜਾ ਇਹ ਕਾਰ ਦਿਖਾਈ ਦੇ ਰਹੀ ਹੈ ਇਹ ਕਾਰ ਜਿਹੜੀ ਹੈ ਪਰਸੋਂ ਚੋਰੀ ਕੀਤੀ ਗਈ ਸੀ ਕਿ ਤਰਨਤਾਰਨ ਦੇ ਵਿੱਚੋਂ ਔਰ ਇਹ ਜੋ ਵਿਅਕਤੀ ਹੈਗਾ ਇਸ ਦੇ ਬਾਰੇ ਆਇਡੈਂਟੀਫਾਈ ਇਹ ਹੋਇਆ ਕਿ ਇਹ ਸੁਖ ਕੋਟਲੀ ਹੈ ਔਰ ਇਹ ਜਿਹੜਾ ਪੁੱਲਰਪਿੰਡ ਦੇ ਵਿੱਚ ਦੁਕਾਨਦਾਰ ਨੂੰ ਗੋਲੀ ਮਾਰੀ ਸੀਗੇ ਉਸ ਕੇਸ ਦੇ ਵਿੱਚ ਇਨਵੋਲਡ ਸੀਗਾ ਔਰ ਪਹਿਲੀ ਨਜ਼ਰ ਇਹ ਵੈਪਨ ਜਿਹੜਾ ਹੈ ਉਹੀ ਲੱਗ ਰਿਹਾ ਜਿਹੜਾ ਕਿ ਉਸ ਦੁਕਾਨ ਦੇ ਵਿੱਚ ਯੂਜ਼ ਕੀਤਾ ਗਿਆ ਸੀਗਾ ਬਾਕੀ ਫੋਰੈਂਸਿਕ ਅਨਲਿਸਿਸ ਤੋਂ ਹੋਰ ਡਿਟੇਲਸ ਆ ਜਾਣਗੇ ਇੱਕ ਸਸਪੈਕਟਿਡ ਵਹੀਕਲ ਦੀ ਮੂਮੈਂਟ ਦੇ ਉੱਪਰ CIA ਇਨਸਪੈਕਟਰ ਤਰਨਤਾਰਨ ਨੇ ਇਸ ਗੱਡੀ ਨੂੰ ਫੋਲੋ ਕੀਤਾ ਸੀਗਾ ਜਦੋਂ ਗੱਡੀ ਇਸ ਕੰਪਲੈਕਸ ਵਿੱਚ ਜੈਂਡਰ ਕੀਤੀ ਹੈ ਤਾਂ ਆਊਟ ਆਫ ਕੰਟਰੋਲ ਹੋ ਗਈ ਪੁਲਿਸ ਪਾਰਟੀ ਨੇ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਉਸ ਨੇ ਫਾਇਰ ਕੀਤਾ ਪੁਲਿਸ ਪਾਰਟੀ ਦੇ ਉੱਪਰ ਜਿੱਦਾਂ ਸਾਡੇ ਇਨਸਪੈਕਟ ਸਾਹਿਬ ਔਰ ਉਹਨਾਂ ਦਾ ਗਨਮੈਨ ਜਿਹੜਾ ਇੰਜਰਡ ਹੋ ਗਏ ਨੇ ਔਰ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਉਸ ਨੂੰ ਗੋਲੀ ਲੱਗੀ ਹੈ ਔਰ ਉਸ ਨੂੰ ਹਸਪਤਲ ਭੇਜਿਆ ਗਿਆ ਜੋ ਹੁਣੇ ਕੋ ਪਤਾ ਲੱਗਾ ਕਿ ਉਸ ਦੀ ਉੱਤੇ ਹਸਪਤਲ ਡੈਥ ਹੋ ਗਈ ਹੈ ਇਸ ਤੋਂ ਇਲਾਵਾ ਜਿਹੜਾ ਇਹ ਕਾਰ ਦਿਖਾਈ ਦੇ ਰਹੀ ਹੈ ਇਹ ਕਾਰ ਜਿਹੜੀ ਹੈ ਪਰਸੋਂ ਚੋਰੀ ਕੀਤੀ ਗਈ ਸੀ ਕਿ ਤਰਨਤਾਰਨ ਦੇ ਵਿੱਚੋਂ ਔਰ ਇਹ ਜੋ ਵਿਅਕਤੀ ਹੈਗਾ ਇਸ ਦੇ ਬਾਰੇ ਆਇਡੈਂਟੀਫਾਈ ਇਹ ਹੋਇਆ ਕਿ ਇਹ ਸੁਖ ਕੋਟਲੀ ਹੈ ਔਰ ਇਹ ਜਿਹੜਾ ਭੁੱਲਰਪਿੰਡ ਦੇ ਵਿੱਚ ਦੁਕਾਨਦਾਰ ਨੂੰ ਗੋਲੀ ਮਾਰੀ ਸੀਗੇ ਉਸ ਕੇਸ ਦੇ ਵਿੱਚ ਇਨਵੋਲਡ ਸੀਗਾ ਔਰ ਪਹਿਲੀ ਨਜ਼ਰ ਇਹ ਵੈਪਨ ਜਿਹੜਾ ਹੈ ਉਹੀ ਲੱਗ ਰਿਹਾ ਜਿਹੜਾ ਕਿ ਉਸ ਦੁਕਾਨ ਦੇ ਵਿੱਚ ਯੂਜ਼ ਕੀਤਾ ਗਿਆ ਸੀਗਾ ਬਾਕੀ ਫੋਰੈਂਸਿਕ ਅਨਲਿਸਿਸ ਤੋਂ ਹੋਰ ਡਿਟੇਲਸ ਆ ਜਾਈਆਂ